MONU ਕਲਾਥ ਹਾਊਸ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮੋਨੂ ਕਲਾਥ ਹਾਊਸ ਵਾਲਿਆਂ ਨੇ ਲਾਇਆ ਕੱਪੜੇ ਦਾ ਭਾਰੀ ਸੇਲ ਮੇਲਾ। ਪਲੇਨ ਜਾਮ ਆ ਗਈ ਜੀ, ਫੁੱਲ ਬੈਲ ਕੁੜਤੇ ਪਜਾਮਿਆਂ ਦੀ ਭਾਰੀ ਸੇਲ। ਪ੍ਰਿੰਟ ਸੂਟਾਂ ਦੇ ਰੇਟ ਘਟਾਤੇ ਜੀ, ਪੰਜਾਹ ਪਰਸੈਂਟ ਆਫ ਕਰਤੇ ਜੀ। ਪ੍ਰਿੰਟ ਸੂਟਾਂ ਦੇ ਰੇਟ ਪੰਜਾਹ ਪਰਸੈਂਟ ਆਫ ਤੇ ਲਾਤੇ ਜੀ। ਪ੍ਰਿੰਟ ਸੂਟਾਂ ਦੇ ਰੇਟ ਲਾ ਘਟਾਤੇ ਜੀ। ਟੈਬੀ ਕਾਟਨ ਦੇ ਸੂਟ ਆ ਗਏ ਜੀ, ਪ੍ਰਿੰਟ ਟੈਬੀ ਕਾਟਨ ਦੇ, ਜਿਹਦਾ ਰੇਟ ਬਾਜ਼ਾਰ ਦਾ ਹੋਵੇ ਅੱਠ ਸੌ ਹੋਵੇ ਸਾਢੇ ਅੱਠ ਸੌ, ਅਸੀਂ ਸੇਲ ਮੇਲਾ ਲਾਇਆ ਸਾਢੇ ਪੰਜ ਸੌ ਰੁਪਏ। ਸਾਢੇ ਪੰਜ ਸੌ ਰੁਪਏ ਦੇ ਵਿੱਚ ਪ੍ਰਿੰਟ ਟੈਬੀ ਸੂਟਾਂ ਦਾ ਭਾਰੀ ਸੇਲ ਮੇਲਾ। ਪਰਫਿਊਮ ਵਾਲੀ ਟੈਬੀ ਆ ਗਈ ਜੀ ਤਮੰਨਾ ਮਿੱਲ ਦੀ। ਤਮੰਨਾ ਮਿੱਲ ਦੀ ਪਰਫਿਊਮ ਵਾਲੀ ਟੈਬੀ, ਬਾਜ਼ਾਰ ਦਾ ਰੇਟ ਹੋਵੇ ਅੱਠ ਸੌ ਹੋਵੇ ਸਾਢੇ ਅੱਠ ਸੌ, ਅਸੀਂ ਸੇਲ ਮੇਲਾ ਲਾਇਆ ਸਾਢੇ ਪੰਜ ਸੌ ਰੁਪਏ। ਸਾਢੇ ਪੰਜ ਸੌ ਰੁਪਏ ਦੇ ਵਿੱਚ ਦਸ ਤੋਂ ਪੰਦਰਾਂ ਕਲਰ ਇਹਦੇ 'ਚ ਪਹੁੰਚ ਚੁੱਕੇ ਆ ਜੀ। ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ ਲੱਗ ਚੁੱਕਿਆ। ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ। ਪਿਓਰ ਫੁੱਲ ਪਿਓਰ ਦੇ ਦੁਪੱਟੇ ਨਾਲ, ਕੈਮਰਿਕ ਪਿਓਰ ਫੁੱਲ ਪਿਓਰ ਦੇ ਦੁਪੱਟੇ ਨਾਲ। ਬਾਜ਼ਾਰ ਦਾ ਰੇਟ ਹੋਵੇ ਅੱਠ ਸੌ ਹੋਵੇ ਸਾਢੇ ਅੱਠ ਸੌ, ਅਸੀਂ ਸੇਲ ਮੇਲਾ ਲਾਇਆ ਸਾਢੇ ਚਾਰ ਸੌ ਰੁਪਏ। ਸਾਢੇ ਚਾਰ ਸੌ ਰੁਪਏ ਦੇ ਵਿੱਚ ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ ਲੱਗ ਗਿਆ ਜੀ। ਸਾਢੇ ਚਾਰ ਸੌ ਰੁਪਏ ਦੇ ਵਿੱਚ ਸਾਢੇ ਅੱਠ ਸੌ ਵਾਲੇ ਸੂਟਾਂ ਦਾ ਸੇਲ ਮੇਲਾ ਘਟਾ ਕੇ ਕਰਤਾ ਜੀ ਸਾਢੇ ਚਾਰ ਸੌ ਰੁਪਏ। ਪੰਜਾਹ ਪਰਸੈਂਟ ਆਫ ਕਰਤਾ ਜੀ ਤਮੰਨਾ ਦੇ ਮਾਲ ਤੇ ਪੰਜਾਹ ਪਰਸੈਂਟ ਆਫ। ਪੰਜਾਹ ਪਰਸੈਂਟ ਆਫ ਤੇ ਭਾਰੀ ਸੇਲ ਮੇਲਾ ਲੱਗ ਗਿਆ ਜੀ ਪੰਜਾਹ ਪਰਸੈਂਟ ਆਫ ਤੇ ਜੀ। ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ ਲੱਗ ਗਿਆ ਜੀ। ਸਾਢੇ ਅੱਠ ਸੌ ਵਾਲੇ ਸੂਟਾਂ ਦਾ ਸੇਲ ਮੇਲਾ ਸਿਰਫ ਸਾਢੇ ਚਾਰ ਸੌ ਰੁਪਏ, ਭਾਰੀ ਸੇਲ ਲੱਗ ਗਈ ਮੋਨੂ ਕਲਾਥ ਹਾਊਸ ਤੇ। ਸਾਢੇ ਚਾਰ ਸੌ ਰੁਪਏ ਦੇ ਵਿੱਚ ਪੱਚੀ ਤੋਂ ਤੀਹ ਕਲਰਾਂ ਦੀ ਡਿਜ਼ਾਈਨਾਂ ਦੀ ਸੇਲ ਲੱਗੀ ਹੈ ਜੀ ਸਾਢੇ ਚਾਰ ਸੌ ਰੁਪਏ ਦੇ ਵਿੱਚ, ਨਾਲ ਦੁਪੱਟੇ, ਫੈਂਸੀ ਦੁਪੱਟੇ, ਕੈਮਰਿਕ ਕਾਟਨ ਦੇ ਸੂਟ ਨਾਲ ਦੁਪੱਟੇ, ਸਾਢੇ ਚਾਰ ਸੌ ਰੁਪਏ ਭਾਰੀ ਸੇਲ ਮੇਲਾ ਲੱਗ ਗਿਆ ਜੀ। ਸਾਢੇ ਚਾਰ ਸੌ ਰੁਪਏ ਦੇ ਵਿੱਚ ਭਾਰੀ ਸੇਲ ਮੇਲਾ ਲੱਗ ਗਿਆ ਜੀ ਸਾਢੇ ਚਾਰ ਸੌ ਰੁਪਏ 'ਚ। ਪੱਟੀ ਵਾਲੇ ਦੁਪੱਟੇ ਵੀ ਵਿੱਚ ਹੀ ਕਰਤੇ ਜੀ। ਸਾਢੇ ਅੱਠ ਸੌ ਵਾਲੇ ਸੂਟਾਂ ਦਾ ਸੇਲ ਮੇਲਾ ਸਾਢੇ ਚਾਰ ਸੌ ਰੁਪਏ। ਸਾਢੇ ਚਾਰ ਸੌ ਰੁਪਏ ਦੇ ਵਿੱਚ ਭਾਰੀ ਸੇਲ ਲੱਗ ਗਈ ਜੀ। ਸਾਢੇ ਚਾਰ ਸੌ ਰੁਪਏ ਦੇ ਵਿੱਚ ਭਾਰੀ ਸੇਲ, ਫੈਂਸੀ ਸੂਟਾਂ ਦੀ ਭਾਰੀ ਸੇਲ। ਲਓ ਜੀ, ਆ ਇੱਕ ਡਿਜ਼ਾਈਨ ਹੋਰ ਆ ਗਿਆ ਨਵਾਂ, ਇਹਦਾ ਵੀ ਰੇਟ ਘਟਾ ਕੇ ਸਾਢੇ ਚਾਰ ਸੌ ਰੁਪਏ ਕਰਤਾ। ਸਾਢੇ ਚਾਰ ਸੌ ਰੁਪਏ ਦੇ ਵਿੱਚ ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ ਲਾਤਾ ਜੀ ਸਾਢੇ ਚਾਰ ਸੌ ਰੁਪਏ। ਪੱਚੀ ਤੋਂ ਤੀਹ ਕਲਰ ਇਹਦੇ ਵਿੱਚ ਵੀ ਮਿਲ ਜਾਣਗੇ। ਸਾਢੇ ਚਾਰ ਸੌ ਰੁਪਏ ਭਾਰੀ ਸੇਲ ਮੇਲਾ, MONU cloth house, bus stand road, ਮੌੜ ਮੰਡੀ। ਦਸ ਹਜ਼ਾਰ ਰੁਪਏ ਦੇ ਕੱਪੜੇ ਤੇ ਟਰੋਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾਊ ਜੀ ਦਸ ਹਜ਼ਾਰ ਰੁਪਏ ਦੇ ਕੱਪੜੇ ਤੇ।